ਸਰ, ਸਾਡੇ ਕੋਲ ਨਾ ਸਾਡਾ ਇੱਕ ਹੈਲਪਲਾਈਨ ਹੈ 8882498498। ਉਹਦੇ ਤੇ ਸਾਨੂੰ ਲਗਭਗ 4000 ਤੋਂ 5000 ਹਰ ਮਹੀਨੇ ਪੈਨ ਇੰਡੀਆ ਕਾਲਸ ਆਉਂਦੀਆਂ। ਉਹ ਕਾਲਸ ਤੋਂ ਬਾਅਦ ਅਸੀਂ ਉਹਨਾਂ ਨੂੰ ਆਪਣੀ ਮੀਟਿੰਗਸ ਦੇ ਵਿੱਚ ਬੁਲਾਉਂਦੇ ਹਾਂ। ਲਗਭਗ 40 ਥਾਵਾਂ ਤੇ ਸਾਡੇ ਆਲ ਓਵਰ ਇੰਡੀਆ 'ਚ ਮੀਟਿੰਗਸ ਹੁੰਦੀਆਂ। ਤੇ ਜਦੋਂ ਉਹ ਆਂਦਾ ਹੈ, ਪਹਿਲੇ ਤੇ ਖੁੱਲ੍ਹ ਕੇ ਉਹ ਸਾਡੇ ਨਾਲ ਗੱਲ ਨਹੀਂ ਕਰ ਪਾਉਂਦਾ, ਉਹ ਘਬਰਾਉਂਦਾ ਹੈ। ਉਹ ਸੋਚਦਾ ਕਿ ਮੈਨੂੰ ਇੱਕ ਜਿਹੜੀ ਹੈ ਸੇਫ ਸਪੇਸ ਮਿਲੇ ਜਿੱਥੇ ਮੈਂ ਆਪਣੀ ਗੱਲ ਰੱਖ ਸਕਾਂ। ਕਿਸੇ ਦਾ 10 ਸਾਲ ਦੀ ਸ਼ਾਦੀ ਹੈ, ਕਿਸੇ ਦੀ 15 ਸਾਲ ਦੀ ਸ਼ਾਦੀ ਹੈ, ਕਿਸੇ ਦੀ ਵਾਈਫ ਅਡਲਟਰੀ 'ਚ ਹੈ, ਕੋਈ ਨਜਾਇਜ਼ ਸੰਬੰਧਾਂ ਦੇ ਵਿੱਚ ਉਹ ਇਨਵੋਲਵ ਹੈ। ਉਹ ਫਿਰ ਅਸੀਂ ਉਹਨੂੰ ਇੱਕ ਪਹਿਲੇ ਤੇ ਸੇਫ ਸਪੇਸ ਦਿੰਦੇ ਹਾਂ ਤਾਂ ਕਿ ਉਹਨੂੰ ਸੇਫ ਸਪੇਸ ਮਿਲੇ, ਉਹ ਸਾਡੇ ਨਾਲ ਆਪਣੇ ਦਿਲ ਦੀ ਗੱਲ, ਇੱਕ ਦੋ ਮੀਟਿੰਗਾਂ 'ਚ ਤਾਂ ਵਿਚਾਰਾ ਦਿਲ ਦੀ ਗੱਲ ਹੀ ਨਹੀਂ ਕਰ ਪਾਉਂਦਾ। ਫਿਰ ਉਹਨੂੰ ਅਸੀਂ ਮੋਟੀਵੇਟ ਕਰਦੇ ਆ, ਸਟਰੈਂਥਨ ਕਰਦੇ ਆ ਕਿ ਵੀ ਤੂੰ ਗੱਲ ਕਰ, ਇਹ ਤੇਰਾ ਅਸੀਂ ਇੱਕ ਬ੍ਰਦਰਹੁੱਡ ਦੀ ਗੱਲ ਕਰਦੇ ਹਾਂ।
ਕੌਨਫੀਡੈਂਸ ਹੀ ਨਹੀਂ ਆਉਂਦਾ ਬੰਦੇ ਨੂੰ।
ਹਾਂਜੀ, ਕੌਨਫੀਡੈਂਸ ਹੀ ਨਹੀਂ, ਕਿਉਂਕਿ ਉਹਨੂੰ ਕੌਨਫੀਡੈਂਸ ਇਸ ਕਰਕੇ ਨਹੀਂ ਆਉਂਦਾ, ਉਹ ਜਿੱਥੇ ਵੀ ਵਿਚਾਰਾ ਗੱਲ ਕਰਨਾ ਚਾਹੁੰਦਾ ਹੈ, ਉਹ ਕਹੇਗਾ ਯਾਰ ਇਹ ਮੁੰਡਾ ਹੀ ਇਹਦੇ 'ਚ ਕੋਈ ਦਮ ਹੀ ਨਹੀਂ ਹੈਗਾ, ਇਹ ਕੋਈ ਗੱਲ ਹੀ ਨਹੀਂ ਕਰ ਸਕਦਾ। ਥਾਣੇ ਜਾਂਦਾ ਹੈ, ਉਹਦਾ ਮਖੌਲ ਉਡਾਇਆ ਜਾਂਦਾ, ਉਹਦਾ ਮਜ਼ਾਕ ਉਡਾਇਆ ਜਾਂਦਾ ਹੈ। ਕਚਹਿਰੀਆਂ 'ਚ ਜਾਂਦਾ, ਉਹਦੀ ਕੋਈ ਸੁਣਵਾਈ ਨਹੀਂ ਹੈਗੀ, ਕਿਉਂਕਿ ਉਹਦੇ ਕੋਲ ਕੋਈ ਇਸ ਤਰ੍ਹਾਂ ਦਾ ਲਾਅ ਨਹੀਂ ਹੈ ਜਿਹਦਾ ਉਹ ਸੰਰਕਸ਼ਣ ਲੈ ਕੇ ਉਹ ਆਪਣੀ ਗੱਲ ਰੱਖ ਸਕੇ। ਤਾਂ ਫਿਰ ਘੁੱਟ-ਘੁੱਟ ਕੇ ਜਿਹੜਾ ਹੈਗਾ ਜਾਂ ਤੇ ਉਹ ਆਤਮ ਹੱਤਿਆ ਨੂੰ ਗਲੇ ਲਗਾ ਲੈਂਦਾ ਹੈ, ਜਾਂ ਫਿਰ ਉਹ ਡਿਪਰੈਸ਼ਨ 'ਚ ਚਲਾ ਜਾਂਦਾ, ਜਾਂ ਉਹ ਬਿਲਕੁਲ ਹੀ ਆਪਣੇ ਆਪ ਨੂੰ ਅੰਦਰੋਂ ਅੰਦਰ ਜਿਹੜਾ ਉਹ ਖਤਮ।